ਜੀ ਆਪਾਂ ਪਠਾਨਕੋਟ ਰੋਡ ਤੇ ਜਾ ਰਹੇ ਸੀ ਤੇ ਆਪਾਂ ਨੂੰ ਆਪਣੀ ਪਾਰਟੀ ਦੇ ਸੇਮ ਬੰਦੇ ਮਿਲੇ। ਬਾਈ ਦਾ ਨਾਂ ਹੈਗਾ ਦੇਵ, ਇਹ ਵੀ ਕਸ਼ਮੀਰ ਨੂੰ ਜਾ ਰਹੇ ਆ ਤੇ ਸਾਨੂੰ ਮਾੜੀ ਮੋਟੀ ਬਾਈ ਨੇ ਜਾਣਕਾਰੀ ਦਿੱਤੀ ਆ ਕਿੱਧਰ ਨੂੰ ਜਾਣਾ, ਕਿਵੇਂ ਰਹਿਣਾ ਹਨਾ। ਉਹ ਪੱਠਾ ਤਾਂ ਠੀਕ ਹੈਗਾ, ਇਹਨੂੰ ਸਾਨੂੰ ਤਾਂ ਜਲਾਬ ਘੱਟ ਲੱਗ ਜਾਂਦਾ ਕਿ ਹੱਡਾਂ ਘੱਟ ਭਿਉਂਤੀਆਂ ਜਾਂਦੀਆਂ। ਚੱਲ ਚੱਲ ਖਿੱਚ ਕੇ ਰੱਖ ਕੰਮ, ਇਹਨੂੰ ਥੋੜਾ ਜਿਹਾ ਖਿੱਚਣਾ ਪੈਂਦਾਗਾ। ਅੱਜ ਕਹਿੰਦੇ ਮੁੰਡਿਆਂ ਨੇ ਸਾਰਿਆਂ ਨੂੰ ਵੱਧ ਸਾਈਕਲ ਬਾਈ ਚਲਾਇਆ। ਜਿੰਨੇ ਦਿਨ ਹੋ ਗਏ ਸਾਨੂੰ ਤੁਰਿਆਂ ਨੂੰ, ਅੱਜ ਘੱਟੋ ਘੱਟ ਅਸੀਂ ਚਲਾਇਆਗਾ ਚੁਰਾਸੀ ਕਿਲੋਮੀਟਰ ਸਾਈਕਲ ਚਲਾਇਆ ਹਨਾ ਹਰਪਾਲ, ਚੁਰਾਸੀ ਚਲਾਇਆ। ਨਹੀਂ ਆਪਾਂ ਪੰਜਾਹ ਪਚਵੰਜਾ ਪੰਜਾਹ ਪਚਵੰਜਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਹੈਗਾ ਜੀ ਪੰਜਵਾਂ ਦਿਨ ਸਾਈਕਲ ਟੂਰ ਦਾ ਤੇ ਹੁਣ ਅਸੀਂ ਹੈਗੇ ਆ ਜੀ ਗੁਰਦੁਆਰਾ ਸਰਮਸਤਪੁਰ, ਜਲੰਧਰ 'ਚ ਹੀ ਹੈ ਪੈ ਜਾਂਦਾਗਾ ਇਹ। ਤੇ ਹੁਣ ਅਸੀਂ ਇੱਥੋਂ ਤੁਰਨ ਲੱਗੇ ਆ, ਟਾਈਮ ਨੌ ਵੱਜ ਗਏ ਤੇ ਅਸੀਂ ਬਈ ਦਿਨ ਦਾ ਨਾ ਪੰਜਾਹ ਕੁ ਕਿਲੋਮੀਟਰ ਹੀ ਕੱਢਦੇ ਆ, ਪੰਜਾਹ ਸੱਠ ਪੰਜਾਹ ਸੱਠ ਵੀ ਜਦੋਂ ਥੱਕ ਜੇ ਜਾਂਦੇ ਆ ਰੁਕ ਜਾਂਦੇ ਆ, ਕੋਈ ਬਾਹਲਾ ਐ ਨਹੀਂ ਉਹ ਕਰਦੇ। ਤੇ ਹੁਣ ਸਾਡੀਆਂ ਗੱਡੀਆਂ ਰੈਡੀ ਹੈਗੀਆਂ, ਸੰਦੀਪ ਚੱਲ ਗਿਆ ਤੇ ਮੈਂ ਤੇ ਹਰਪਾਲ ਬੈਠੇ ਆ। ਚੱਲ ਗਏ ਹਰਪਾਲ ਆਪਾਂ ਵੀ ਹੈਂ ਨਾ ਚੈਨ ਚੂਨ ਵੀ ਕਸਾਉਣੀ ਆ, ਕੱਲ ਵੀ ਨਹੀਂ ਕੋਈ ਮਿਸਤਰੀ ਮਿਲਿਆ। ਚਲੋ ਚਲੀਏ। ਅਸੀਂ ਬਾਈ ਜਿੱਥੇ ਵੀ ਰਾਤ ਰੁਕਦੇ ਆ ਨਾ, ਕੋਈ ਨਾ ਕੋਈ ਇੱਕ ਅੱਧੀ ਚੀਜ਼ ਗਵਾ ਕੇ ਹੀ ਆਉਣੇ ਆਗੇ। ਦੋ ਵਾਰੀ ਹੋ ਗਏ, ਦੋ ਵਾਰੀ ਟੋਪੀਆਂ ਚੱਕੀਆਂ ਗਈਆਂ ਤੇ ਅੱਜ ਹਰਪਾਲ ਭਾਜੀ ਹੋਣੀ ਨੰਗੇ ਪੈਰ ਆ ਗਏ, ਚੱਪਲਾਂ ਗਾਇਬ ਹੋ ਗਈਆਂ। ਗਾਂਹ ਤੋਂ ਲੈਣੀਆਂ ਚੱਪਲਾਂ ਕਿਸੇ ਪਾਸੇ ਰੁੱਕ ਕੇ, ਚੱਪਲਾਂ ਇਹਨੂੰ ਨਵੀਆਂ ਲੈ ਕੇ ਦਿੰਨੇ ਆ। ਇਹ ਹੈ ਜੀ ਪਠਾਨਕੋਟ ਰੋਡ। ਪਠਾਨਕੋਟ ਬਈ ਰੋਡ ਤੇ ਆ ਪਿੰਡ ਪੈਂਦਾਗਾ, ਜਿਹੜੇ ਪਿੰਡ ਦਾ ਨਾਂ ਹੈਗਾ ਕਾਲਾ ਬੱਕਰਾ। ਕੋਈ ਆਇਆ ਬਈ ਇੱਥੇ ਜਾਂ ਕਿਸੇ ਨੂੰ ਪਤਾ ਪਹਿਲਾਂ? ਪਠਾਨਕੋਟ ਰੋਡ, ਪਠਾਨਕੋਟ ਨੂੰ ਜਾਂਦੇ ਹੋਏ ਰੋਡ ਤੇ ਆਉਂਦਾ ਇਹ ਪਿੰਡ ਕਾਲਾ ਬੱਕਰਾ। ਕਾਲੇ ਬੱਕਰੇ ਪਿੰਡ 'ਚ ਹੀ ਬਾਈ ਨਾਲੇ ਤਾਂ ਸਾਈਕਲਾਂ ਵਾਲੀ ਦੁਕਾਨ ਮਿਲ ਗਈ ਰੋਡ ਤੇ, ਚੈਨ ਚੂਨ ਢਿੱਲੀ ਸੀਗੀ ਉਹ ਕਸਾਉਣੀ ਆ, ਤੇ ਨਾਲੇ ਇੱਥੋਂ ਹੀ ਚੱਪਲਾਂ ਮਿਲ ਜਾਣਗੀਆਂ ਹਰਪਾਲ ਦੀਆਂ, ਚੱਪਲਾਂ ਵੀ ਇੱਥੇ ਹੀ ਹੈ। ਟਾਂਡਾ ਰਹਿ ਗਿਆ ਬਾਈ ਤੇਰਾਂ ਕਿਲੋਮੀਟਰ, ਪਠਾਨਕੋਟ ਤਿਰਾਸੀ ਤੇ ਜੰਮੂ ਰਹਿ ਗਿਆ ਇੱਕ ਸੌ ਤਰਾਨਵੇਂ ਕਿਲੋਮੀਟਰ ਦੂਰ। ਅੱਗੇ ਪਿੰਡ ਆਊਗਾ ਚਲਾਂਗ ਛੇ ਕਿਲੋਮੀਟਰ ਤੇ ਚਲਾਂਗ ਪਿੰਡ ਆਊਗਾ। ਪਠਾਨਕੋਟ ਇਕਹੱਤਰ ਕਿਲੋਮੀਟਰ ਰਹਿ ਗਿਆ ਜੀ, ਜੰਮੂ ਕਸ਼ਮੀਰ ਜੰਮੂ ਇੱਕ ਸੌ ਇਕਿਆਸੀ ਤੇ ਸ਼੍ਰੀਨਗਰ ਚਾਰ ਸੌ ਅੱਸੀ ਕਿਲੋਮੀਟਰ। ਤੇ ਅੱਜ ਕਹਿੰਦੇ ਲਾਲ ਕੰਨੀਆਂ ਦੇ ਦੋਨੇ ਕਬੂਤਰ ਸੈੱਟ ਆ ਗਏ, ਇੱਕ ਤਾਂ ਹੋ ਜਾਂਦਾ ਮੂਹਰੇ, ਇੱਕ ਇੱਧਰ ਮਗਰ ਆਉਂਦਾ। ਅੱਜ ਦੋਨਾਂ ਦੇ ਸਰੀਰ ਠੀਕ ਹੈ, ਠੰਡਾ ਜਲਾਬ ਲਾਇਆ ਹੋਇਆ ਨਾ ਅੱਜ। ਅੱਜ ਤਾਂ ਬੱਦਲਾਂ ਚੋਂ ਮੇਰੇ ਸਾਲੇ ਬਾਹਰ ਹੀ ਨਹੀਂ ਆਉਂਦੇ। ਟਾਈਮ ਬਾਈ ਬਾਰਾਂ ਵੱਜ ਕੇ ਦੋ ਮਿੰਟ ਹੋ ਗਏ ਤੇ ਟਾਂਡਾ ਪਿੰਡ ਆ ਗਿਆ। ਟਾਂਡਾ ਪਠਾਨਕੋਟ ਦਾ ਟਾਂਡਾ ਪਿੰਡ ਹੈ। ਇੱਕ ਵੱਜ ਕੇ ਤੀਹ ਮਿੰਟ ਹੋ ਗਏ ਬਾਈ। ਮੁਕੇਰੀਆਂ ਰਹਿ ਗਿਆ ਸੋਲਾਂ ਕਿਲੋਮੀਟਰ, ਗੁਰਦਾਸਪੁਰ ਚਾਲੀ ਕਿਲੋਮੀਟਰ ਤੇ ਪਠਾਨਕੋਟ ਛਪੰਜਾ ਕਿਲੋਮੀਟਰ। ਅੱਜ ਦੁਪਹਿਰੇ ਦੁਪਹਿਰੇ ਅਸੀਂ ਰੁਕੇ ਨਹੀਂਗੇ, ਸਾਈਕਲ ਚਲਾਈ ਜਾਂਦੇ ਆਂਗੇ, ਕਿਉਂਕਿ ਹਵਾ ਵੀ ਜਿੱਧਰ ਨੂੰ ਅਸੀਂ ਜਾਂਦੇ ਆ ਉੱਧਰ ਨੂੰ ਹੀ ਆਗੀ। ਇਹਨਾਂ ਦਾ ਬਹੁਤ ਸਹਾਰਾ ਹੋ ਜਾਂਦਾ ਹਵਾ ਨਾਲ। ਆਜੋ ਉਸਤਾਦ ਜੀ, ਆਜੋ ਆਜੋ ਆਜੋ। ਲਾਲ ਕੰਨੀ ਵਾਲਾ, ਲਾਲ ਕੰਨੀ ਵਾਲਾ, ਬੈਠਣਾ ਨਹੀਂ ਅੱਜ। ਹਾਂ ਹਾਂ, ਇੱਧਰ ਅੰਦਰ ਨੂੰ ਰਹਿ, ਹੈੱਡਫੋਨ ਲਾ ਕੇ ਵਿਚਾਲ ਨੂੰ ਤੁਰਿਆ ਜਾਨਾ। ਇੱਧਰ ਨੂੰ ਰਹਿ, ਇੱਧਰ ਨੂੰ। ਹਾਂ, ਇੱਥੇ ਜੀ ਆਪਾਂ ਪਠਾਨਕੋਟ ਰੋਡ ਤੇ ਜਾ ਰਹੇ ਸੀ ਤੇ ਆਪਾਂ ਨੂੰ ਆਪਣੀ ਪਾਰਟੀ ਦੇ ਸੇਮ ਬੰਦੇ ਮਿਲੇ। ਬਾਈ ਦਾ ਨਾਂ ਹੈਗਾ ਦੇਵ, ਇਹ ਵੀ ਕਸ਼ਮੀਰ ਨੂੰ ਜਾ ਰਹੇ ਆ ਤੇ ਸਾਨੂੰ ਮਾੜੀ ਮੋਟੀ ਬਾਈ ਨੇ ਜਾਣਕਾਰੀ ਦਿੱਤੀ ਆ ਕਿੱਧਰ ਨੂੰ ਜਾਣਾ, ਕਿਵੇਂ ਰਹਿਣਾ ਹਨਾ, ਕਿੱਧਰ ਨੂੰ ਰਸਤਾ ਜਾਣਾ। ਬਾਈ ਸਤਿ ਸ਼੍ਰੀ ਅਕਾਲ ਜੀ,
ਵਧੀਆ, ਸਤਿ ਸ਼੍ਰੀ ਅਕਾਲ ਮਨਜੋਤ, ਕਿਵੇਂ ਹੋ?
ਠੀਕ ਹੋ ਬਾਈ?
ਵਧੀਆ ਵਧੀਆ ਵੀਰੇ,
ਤੇ ਸਾਡੇ ਨਾਲ ਬਾਈ ਕਨੈਕਟ ਬਣਾਈ ਰੱਖਿਓ, ਸਾਨੂੰ ਗਾਈਡ ਕਰਦੇ ਰਹੋ, ਠੀਕ ਹੈ ਬਾਈ?
ਜ਼ਰੂਰ ਜ਼ਰੂਰ। ਹੁਣ ਤੁਹਾਡੇ ਅੱਗੇ ਕੀ ਹੋਊਗਾ ਮੈਂ, ਕੋਈ ਗੱਲ ਨਹੀਂ।
ਹਾਂ ਹਾਂ
ਮੋਟੀਵੇਸ਼ਨ ਕਰਦੇ ਰਹੋ ਸਾਨੂੰ।
ਕੋਈ ਚੱਕਰ ਨਹੀਂ, ਮੈਂ ਵੀ ਮੋਟਰਸਾਈਕਲ, ਤੁਸੀਂ ਸਾਈਕਲਾਂ ਤੇ ਹੋ, ਤੁਹਾਡੇ ਵਾਲਾ ਰੂਟ ਹੀ ਹੈ ਮੇਰਾ ਵੀ ਬਾਈ। ਜਿੱਧਰ ਨੂੰ ਤੁਸੀਂ ਜਾਣਾ ਉਧਰ ਹੀ ਮੈਂ ਜਾਣਾ, ਬਸ ਮੈਂ ਤੁਹਾਡੇ ਅੱਗੇ ਅੱਗੇ ਹੋਊਗਾ, ਕੋਈ ਗੱਲ ਨਹੀਂ।
ਬਾਬਾ ਠੀਕ ਆ ਬਾਈ, ਇਹ ਤੁਹਾਡਾ ਫੋਨ ਨੰਬਰ ਲੈ ਕੇ ਤੇ ਫੇਰ ਹੀ ਤੁਰਾਂਗੇ। ਬਾਈ ਦਾ YouTube ਉਹ ਪੜ੍ਹ ਲਓ।
ਹੈਲਮਟ ਚੱਕ ਲੈ ਭਾਵੇਂ।
ਕੀ ਨਾਂ ਹੈਗਾ ਬਾਈ? ਕੀ ਦੇਵ ਕਰਾਈ ਵਾਲਾ, ਕਰਾਈ ਵਾਲਾ ਬਾਈ ਦਾ ਪਿੰਡ ਹੈਗਾ।
ਕਰਾਈ ਵਾਲਾ ਮੇਰਾ ਪਿੰਡ ਆ ਵੀਰੇ।
ਬਾਈ ਦਾ ਮੋਟਰਸਾਈਕਲ ਆ ਜਿਹਦੇ ਕਸ਼ਮੀਰ ਜਾ ਰਹੇ ਹੈਗੇ। ਸਮਾਨ ਟੈਂਟ ਵਗੈਰਾ ਬਾਈ ਨੇ ਸਾਰਾ ਕੁਝ ਲੱਦਿਆ ਹੋਇਆ ਹੈਗਾ।
ਬਾਈ ਨੇ ਪਹਿਲਾਂ ਸਟਾਰਟਿੰਗ ਸਾਈਕਲ ਤੋਂ ਹੀ ਕੀਤੀ।
ਹਾਂ, ਬਾਈ ਨੇ ਦੱਸਿਆ, ਕਹਿੰਦਾ ਅਸੀਂ ਵੀ ਪਹਿਲਾਂ ਸਾਈਕਲਾਂ ਤੇ ਹੀ ਸੀਗੇ।
ਅਸੀਂ ਪਹਿਲਾਂ ਪਹਿਲਾ ਸਫ਼ਰ ਵੀਰੇ ਅਸੀਂ ਇਹੀ ਕੀਤਾ ਸੀਗਾ ਸ਼੍ਰੀਨਗਰ ਤੋਂ ਆਪਣਾ ਲਦਾਖ ਵਾਲਾ ਸਾਈਕਲ ਤੇ।
ਠੀਕ ਹੈ ਜੀ, ਹੌਲੀ ਹੌਲੀ ਹੁਣ।
ਫਿਰ
ਆਲ ਇੰਡੀਆ ਘੁੰਮਿਆ, ਫਿਰ ਬਾਹਰ ਦੀਆਂ ਕੰਟਰੀਆਂ।
ਟਾਈਮ ਬਾਈ ਤਿੰਨ ਵੱਜ ਗਏ ਤੇ ਅਸੀਂ ਗੁਰੂ ਘਰ ਰੁਕੇ ਸੀਗੇ, ਗੁਰਦੁਆਰਾ ਗੁਰੂ ਨਾਨਕ ਦਰਬਾਰ ਟੱਕਰ ਸਾਹਿਬ, ਦਸੂਹਾ ਪਿੰਡ ਆ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਚਾਹ ਪਾਣੀ ਪੀਤਾਗਾ, ਲੰਗਰ ਛਕਿਆਗਾ। ਤਿੰਨ ਵੱਜ ਗਏ ਤੇ ਹੁਣ ਅੱਗੇ ਵੱਲ ਨੂੰ ਤੁਰਦੇ ਆ। ਪਠਾਨਕੋਟ ਵਾਲਾ ਰੋਡ ਤੁਹਾਨੂੰ ਪਤਾ ਉਹੀ ਫੜਿਆ ਹੋਇਆਗਾ। ਤੇ ਦੋ ਸਾਈਕਲ ਆਪਣੇ ਆ ਖੜੇ ਆਗੇ। ਹਰਪਾਲ ਜੀ, ਤੇਰਾ ਸਾਹ ਨਾ ਬੰਦ ਹੋ ਜੇ, ਮਾੜਾ ਮੋਟਾ ਮਾਸਕ ਜਿਹਾ ਲਾ ਲਿਆ ਕਰ, ਰੰਗ ਕਾਲਾ ਹੋ ਜੂ ਤੇਰਾ।
ਔਖਾ ਮੇਰੇ ਤੋਂ ਪਠਾਨਕੋਟ ਵਾਲਾ ਰਾਹ। ਮੇਰਾ ਰੰਗ ਕਾਲਾ ਹੋ ਜੂ।
ਤੇ ਤੀਜਾ ਉਹ ਫਿਰਦਾ, ਆ ਜਾ ਸੰਦੀਪ। ਉਹ ਪੱਠਾ ਤਾਂ ਠੀਕ ਆਗਾ, ਇਹਨੂੰ ਸਾਨੂੰ ਤਾਂ ਜਲਾਬ ਘੱਟ ਲੱਗ ਜਾਂਦਾ ਕਿ ਹਾਡਾਂ ਘੱਟ ਭਿਉਂਤੀਆਂ ਜਾਂਦੀਆਂ। ਚੱਲ ਚੱਲ ਖਿੱਚ ਕੇ ਰੱਖ ਕੰਮ, ਇਹਨੂੰ ਥੋੜਾ ਜਿਹਾ ਖਿੱਚਣਾ ਪੈਂਦਾਗਾ। ਜਿਵੇਂ ਬਾਈ ਅਸੀਂ ਪੰਜਾਬ ਸਟੇਟ ਲੰਘ ਗਏ ਨਾ, ਇਦੋਂ ਬਾਅਦ ਤੁਹਾਨੂੰ ਬੜੀਆਂ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ, ਉੱਥੋਂ ਦੇ ਰੰਗ ਢੰਗ, ਕੀ ਖਾਂਦੇ ਆ, ਕੀ ਪੀਂਦੇ ਆ, ਸਾਰਾ ਕੁਛ ਉਦਾਂ ਦਾ। ਬਸ ਇੱਕ ਅੱਧਾ ਦਿਨ ਹੋਰ ਆ, ਅਸੀਂ ਟੱਪ ਚੱਲੇ ਬਾਰਡਰ। ਓ ਬਾਬਾ ਜੀ ਗੱਡੀਆਂ ਕਹਿੰਦੇ ਮੁਕੇਰੀਆਂ ਸ਼ਹਿਰ ਚ ਪਹੁੰਚ ਗਈ। ਚੱਲ ਬਾਬਾ ਬੱਤੀ ਹੋ ਗਈ। ਚੱਲ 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 ਜਬਰਾ ਦੱਬੀ ਚੱਲ ਕਰਾਂ ਪਠਾਨਕੋਟ ਨੂੰ।
ਲਓ ਬਾਬਾ ਜੀ, ਪਠਾਨਕੋਟ ਰਹਿ ਗਿਆ ਛੱਤੀ ਕਿਲੋਮੀਟਰ, ਜੰਮੂ ਇੱਕ ਸੌ ਛਿਆਲੀ ਤੇ ਸ਼੍ਰੀਨਗਰ ਚਾਰ ਸੌ ਪੰਤਾਲੀ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਅੱਜ ਦੇਖੋ ਅਸੀਂ ਪਠਾਨਕੋਟ ਪਹੁੰਚਦੇ ਆ ਕਿ ਨਹੀਂ। ਟਾਈਮ ਵੀ ਸ਼ਾਮ ਦਾ ਹੋ ਗਿਆ, ਜੇ ਪਹੁੰਚਿਆ ਗਿਆ ਤਾਂ ਠੀਕ ਆ, ਤੇ ਨਹੀਂ ਫਿਰ ਉਰਾ ਉਰਾ ਪਰਾਂ ਲੱਭਦੇ ਆ ਕੋਈ ਸਿਸਟਮ ਹੱਲ ਤਾਂ ਕੋਈ ਘਰ ਨਹੀਂ ਪੂ ਸੱਜਣਾ। ਆਓ ਬਾਈ, ਜਾਂਦੇ ਜਾਂਦੇ ਨੇ ਬਿਆਸ ਬਿਆਸ ਦਰਿਆ ਵੀ ਦੇਖ ਲਿਆ। ਪਠਾਨਕੋਟ ਤੋਂ ਪਹਿਲਾਂ ਆਉਂਦਾ ਇਹ। ਖਾਸਾ ਵੱਡਾ, ਲੋਕ ਕਣਕਾਂ ਕੁਣਕਾਂ ਵੀ ਬੀਜੀ ਬੈਠੇ ਆ ਵਿੱਚ, ਫਸਲਾਂ ਬੀਜੀ ਬੈਠੇ ਹੈਗੇ ਵਿੱਚ। ਪੁਲ ਹੀ ਬਾਹਲਾ ਲੰਮਾ ਗਾ, ਦਰਿਆ ਦਾ ਪਤਾ ਨਹੀਂ ਕਿੱਡਾ ਖਾਊਗਾ। ਟਾਈਮ ਜੀ ਛੇ ਵੱਜ ਗਏ ਤੇ ਅਸੀਂ ਖੜੇ ਆ ਪਿੰਡ ਆਬਾਦਗੜ੍ਹ, ਜ਼ਿਲ੍ਹਾ ਪਠਾਨਕੋਟ। ਸਾਹਮਣੇ ਗੁਰੂ ਘਰ ਹੈ, ਸੰਦੀਪ ਬੈਠਾ, ਹਰਪਾਲ ਹੈ ਤੇ ਗੁਰੂ ਘਰ ਦਾ ਪ੍ਰਧਾਨ ਆਉਂਦਾਗਾ, ਪ੍ਰਧਾਨ ਸਾਹਿਬ, ਤੇ ਕਹਿੰਦੇ ਆ ਵੀ ਹਾਲ ਖੋਲ ਦਾਂਗੇ, ਕਹਿੰਦੇ ਤੁਸੀਂ ਅੰਦਰ ਪੈ ਜਿਓ। ਤੇ ਅੱਜ ਦੀ ਰਾਤ ਅਸੀਂ ਇੱਥੇ ਹੀ ਰੁਕਾਂਗੇ ਇਸ ਗੁਰੂ ਘਰ 'ਚ। ਆਬਾਦਗੜ੍ਹ ਪਿੰਡ ਆ, ਜ਼ਿਲ੍ਹਾ ਪਠਾਨਕੋਟ। ਲਓ ਜੀ, ਬਾਬਿਆਂ ਨੇ ਰਹਿਣ ਵਾਸਤੇ ਦੇਤਾ ਜਵਾਬ, ਤੇ ਦੇਖਦੇ ਹਾਂ ਹੁਣ ਕੋਈ ਗਾਂਹ ਟਿਕਾਣਾ ਲੱਭਦੇ ਆ, ਤੇ ਨਹੀਂ ਫਿਰ ਪੰਪ ਤੇ ਜੇ ਟਿਕਾਣਾ ਟਿਕਾਣਾ ਨਾ ਮਿਲਿਆ
ਫੇਰ ਵੀਰ ਵੀਰਾ ਪੰਪ ਤੇ ਟੈਂਟ ਕੱਢ ਦੇਣਾ।
ਫਿਰ ਪੰਪ ਤੇ ਕਹਿੰਦੇ ਟੈਂਟ ਕੱਢ ਦੇਣਾ ਚੋਬਰਾਂ ਨੇ ਪੈਟਰੋਲ ਪੰਪ ਤੇ। ਪਠਾਨਕੋਟ ਤੋਂ ਬਾਈ ਦਸ ਕਿਲੋਮੀਟਰ ਪਿੱਛੇ ਸਾਨੂੰ ਆ ਗੁਰਦੁਆਰਾ ਸਾਹਿਬ ਮਿਲ ਗਿਆ ਰਹਿਣ ਲਈ। ਇੱਥੇ ਜਗ੍ਹਾ ਵੀ ਬਾਬੇ ਨੇ ਸਾਨੂੰ ਦੇਤੀ। ਆਹ ਹਾਲ ਹੈਗਾ ਹਨਾ ਗੁਰਦੁਆਰੇ ਦੇ ਬੈਕ ਸਾਈਡ ਤੇ, ਆਹ ਬਿਸਤਰੇ ਪਏ ਆ ਹਨਾ। ਤੇ ਇੱਥੇ ਬਾਬਾ ਜੀ ਕਹਿੰਦਾ ਚਾਹੇ ਨੀਚੇ ਵਿਛਾ ਲਿਓ ਤੇ ਭਾਵੇਂ ਕਹਿੰਦਾ ਮੰਜਿਆ ਨਾ, ਤੇ ਸਾਹਮਣੇ ਨਹਾਉਣ ਵਾਸਤੇ ਹੈਗਾ ਉਹ। ਤੇ ਅੱਜ ਕਹਿੰਦੇ ਮੁੰਡਿਆਂ ਨੇ ਸਾਰਿਆਂ ਨਾਲੋਂ ਵੱਧ ਸਾਈਕਲ ਬਾਈ ਚਲਾਇਆ। ਜਿੰਨੇ ਦਿਨ ਹੋ ਗਏ ਸਾਨੂੰ ਤੁਰਿਆਂ ਨੂੰ, ਅੱਜ ਘੱਟੋ ਘੱਟ ਅਸੀਂ ਚਲਾਇਆਗਾ ਚੁਰਾਸੀ ਕਿਲੋਮੀਟਰ ਸਾਈਕਲ ਚਲਾਇਆ ਹਨਾ ਹਰਪਾਲ, ਚੁਰਾਸੀ ਚਲਾਇਆ। ਨਹੀਂ ਆਪਾਂ ਪੰਜਾਹ ਪਚਵੰਜਾ, ਪੰਜਾਹ ਪਚਵੰਜਾ, ਠੀਕ ਆ। ਤੇ ਪੱਟ ਪੁੱਟ ਕਿਵੇਂ ਦੁਖਣੋਂ ਹਟ ਗਿਆ ਨਾ ਹੁਣ ਤਾਂ ਹਨਾ, ਹੁਣ ਤਾਂ ਹੋ ਗਿਆ ਸੈੱਟ ਸਰੀਰ। ਪਹਿਲੇ ਦੋ ਦਿਨ ਤਾਂ ਬਾਹਲੇ ਤੰਗ ਹੋਏ, ਦੋ ਦਿਨ ਤਾਂ ਪੱਟਾਂ ਦਾ ਪੈਂਦਾ ਸੀ ਡਾਟ, ਗੰਢਾਂ ਨਹੀਂ ਵੱਜ ਗਈਆਂ ਸੀ। ਅੱਜ ਤਾਂ ਟੱਚ ਘਟੈਂ ਟੱਚ ਘਟੈਂ ਟੱਚ ਘਟੈਂ।
ਅੱਜ ਮੈਂ ਬਹੁਤ ਸਾਈਕਲ ਖਿੱਚੀ ਹੈ।
ਹਾਂ, ਅਸੀਂ ਤਾਂ ਜਿਵੇਂ ਪੰਦਰਾਂ ਕਿਲੋਮੀਟਰ ਪਿੱਛੇ ਰਹੇ ਹਾਂ ਤੇਰੇ ਨਾਲੋਂ।
ਤੁਹਾਡੇ ਨਾਲੋਂ ਦੋ ਕਿਲੋਮੀਟਰ ਦਾ ਫਾਸਲਾ ਸੀਗਾ ਮੇਰਾ।
ਹਾਂ, ਦੋ ਕਿਲੋਮੀਟਰ।
ਦੇਖੋ, ਮੈਂ ਪਹਿਲਾਂ ਗਾਣੇ ਲਾਉਂਦਾ ਹੁੰਦਾ ਸੀਗਾ।
ਹਾਂ,
ਠੀਕ ਹੈ, ਹੈੱਡਫੋਨ ਲਾਉਂਦਾ ਸੀ। ਤੁਸੀਂ ਕਰਦੇ ਕਰਦੇ ਤੁਸੀਂ ਪੰਜ ਮਿੰਟ ਸੱਤ ਮਿੰਟ ਪਹਿਲਾਂ ਤੁਰਦੇ ਸੀ ਮੈਥੋਂ।
ਹਾਂ,
ਤੇ ਮੈਂ ਰਿਹਾ ਫੇਰ ਵੀ ਤੁਹਾਡੇ ਤੋਂ ਅੱਗੇ ਆ।
ਹੁਣ ਵੀ ਇਹਨੇ ਮੇਰੇ ਨਾਲ ਸਾਈਕਲ ਭਜਾਈ ਸੀਗੀ।
ਅੱਛਾ।
ਪਰ ਰਾਹ 'ਚ ਬਾਬਾ ਗੋਡੇ ਟੇਕ ਗਿਆ ਸੀਗਾ।
ਗੋਡੇ ਟੇਕ ਗਿਆ ਸੀ, ਕਮਾਲ ਦੀ ਗੱਲ ਹੈ, ਜੋ ਸਾਧਨ
ਪੈਡਲਾਂ ਤੋਂ ਨਾ, ਪੈਡਲਾਂ ਤੋਂ ਐ ਪੈਰ ਤੇ ਥੱਲਣ ਲੱਗ ਗਏ ਭਰਾਵਾ ਜੀ।
ਥੱਲਣ ਨਾਲ ਲੱਗੇ। ਮੇਰੀ ਗੱਲ ਸੁਣ, ਹੁਣ ਸਾਧਨ ਆ ਗਿਆ, ਪਿੱਛੇ ਤਾਂ ਕਰਨਾ ਹੀ ਪੈਂਦਾ, ਇਹਦਾ ਬਰੋਬਰ ਲਿਆ ਕ੍ਰੋਸ ਕਰ ਲੈਂਦਾ।
ਹਾਂ, ਬਾਅਦ 'ਚ ਨਹੀਂ ਭਜਾਈ ਨਾਲ ਤੇਰੇ ਤੋਂ ਪਿੱਛੇ ਤੋਂ ਭਜਾ ਕੇ ਲਿਆਇਆ ਮੈਂ
ਹਾਂ, ਇਹ ਇਹ ਐਵੇਂ ਸਾਧਨ ਹੁੰਦਾ ਜਦੋਂ ਐਗੋਂ ਦੀ ਕੱਢਦਾ ਹੈ।
ਹੈ ਬਾਬਾ, ਹਾਂ ਰਿਹਾ ਤਾਂ ਬਾਬਾ ਰਿਹਾ ਤਾਂ ਹੀ ਜ਼ਿਆਦਾ ਅੱਗੇ ਹੈਗਾ ਹੈ।
ਬਾਬਾ ਮੈਂ ਤਾਂ
ਇਹ ਕੋਚ ਸਾਹਿਬ ਅੱਗੇ ਰਹੇ ਹੈਗੇ। ਇਹ ਜੀਵਨ ਮਾਨ ਨੂੰ ਕਹਿਣਾ ਫਿਰ ਚੀੜੀ ਹੱਡੀ ਦਾ।
ਡਰਾਈਵਰੀ ਦਾ।
ਚੀੜੀ ਅੱਡੀ ਦਾ ਹੈ।
ਹਾਂ, ਤਾਂ ਉਹ ਥੋੜਾ ਜਿਹਾ ਪਿੱਛੇ ਰਹਿਣਾਗਾ, ਮੈਨੂੰ ਵਿਚਾਲੇ ਰਹਿਣਾ ਪੈਂਦਾ ਸੈਂਟਰ 'ਚ ਸਿਆਪਾ, ਮਗਰਲੇ ਨੂੰ ਵੀ ਖਿੱਚਣਾ ਪੈਂਦਾਗਾ। ਚਲੋ ਕੋਚ ਸਾਹਿਬ ਗਾ।
ਐ ਉਹ ਗੱਲ ਹੈ, ਰੇਡਾਂ ਦੇਖਣੀਆਂ ਪੈਂਦੀਆਂ, ਕਿਹਨੇ ਜੱਫਾ ਲਾਇਆ, ਕਿਹਨੇ ਰੇਡ ਪਾਈ ਆ, ਫਿਰ ਦੇਖਣਾ ਪੈਂਦਾ ਹੈ, ਨਹੀਂ ਤੇ।
ਹਾਂ। ਹਾਂ।